ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਵੀਰ ਜੀ, ਇੱਕ ਤੁਹਾਨੂੰ ਨਵੀਂ ਚੀਜ਼ ਵਿਖਾਉਣ ਲੱਗਾ। ਆ ਵੀਰ ਨੇ ਤੀਰ ਆ, ਬਹੁਤ ਮਹਿੰਗਾ 5 ਲੱਖ ਇੱਕ ਤੀਰ ਹੈ, ਤੀਰ ਕਮਾਨ ਜੋ ਬਤਾ ਆ 5000 ਦਾ ਇੱਕ ਜੇ, ਇਹ ਵੇਖ ਲਓ ਚੀਜ਼ ਕੀ ਆ, ਇਹ ਗੋਲੀ ਤੋਂ ਮਹਿੰਗਾ। 5000 ਕਾ ਇੱਕ ਜੇ। ਤੇ ਉਹ ਜਿਹੜਾ ਉਹ 5 ਲੱਖ ਦਾ ਦਿਖਾਉਣਾ ਤੁਹਾਨੂੰ। ਇਹ 5 ਲੱਖ ਆ।
दिखाएंगे जे कोई पंजाब में हो तो उसने हमें बोल देना इतने का
ਤੇ ਉਹ ਉਧਰ ਟਾਰਗੇਟ ਜੇ, ਉਹ ਵੇਖੋ। ਤੇ ਆ ਵੀਰ ਜਿਹੜਾ ਇਹ ਪੂਰਾ ਟਾਰਗੇਟ ਤੇ ਲਾਉਂਦਾ ਜੇ ਨਿਸ਼ਾਨਾ। ਹੁਣ ਚਲਾ ਕੇ ਵਿਖਾਉਂਦੇ ਆ ਤੁਹਾਨੂੰ, ਬਸ ਆਂਦਾ 10 ਮਿੰਟ ਬਾਅਦ ਚੱਲੇਗਾ।
ਆਂਦਾ ਮੈਂ ਇੰਡੀਆ ਦਾ
ਆ ਵੇਖੋ ਹੁਣ ਤਿਆਰੀ ਕਰਤੀ ਸ਼ੁਰੂ। ਚੱਲ ਬਾਈ।
ਉਹਨੇ ਹੁਣ ਕਿੱਧਰ ਨੂੰ ਮਾਰਦਾ ਨਿਸ਼ਾਨਾ ਹੀ
ਇਹਨੇ ਹੁਣ ਕਿੱਧਰ ਨੂੰ ਮਾਰਦਾ, ਟਾਰਗੇਟ ਤੇ ਜਾਂਦਾ ਕਿ ਨਹੀਂ ਜਾਂਦਾ ਉਹ ਗਾੜੀ ਨੂੰ। ਇੱਧਰ ਦੇਖੋ ਨਾ, ਇਹ ਟਾਰਗੇਟ ਕੈਮਰੇ ਕੋ ਦਿਖਤਾ ਕਿ ਨਹੀਂ ਦਿਖਤਾ? ਨਹੀਂ ਦਿਖਤਾ ਟਾਰਗੇਟ।
ਆ ਇੱਥੋਂ ਸੱਟ
ਇਹਦੇ ਵਿੱਚੋਂ ਦੀ ਪੂਰਾ ਦਿਖਦਾ, ਪੂਰਾ ਜ਼ੂਮ ਕਰਕੇ। ਤੇ ਵੇਖਿਓ ਹੁਣ ਚਲਾਉਂਦਾ ਵੀਰ। ਤੂੰ ਉਧਰ ਮੈਨੂੰ ਵੇਖੀ ਜਿੱਧਰ ਜਾਣਾ। ਆਂਦੇ ਬੰਦੇ ਦੇ ਆਰ ਪਾਰ ਲੰਘ ਜਾਂਦਾ ਜੀ।
ਆਹੋ।
5000 ਦਾ ਇੱਕ ਆ। ਤੇ ਵੇਖੋ ਕਰਨ ਲੱਗਾ ਜੀ ਸ਼ੁਰੂ ਵੀਰ।
ਪ੍ਰੈਕਟਿਸ ਕਰਦਾ ਉਹ।
ਪ੍ਰੈਕਟਿਸ ਕਰਦਾ ਉਹ ਟਾਰਗੇਟ ਜੇ।
ਆਂਦਾ ਮੈਂ ਇੰਡੀਆ ਦੇ ਲੈਵਲ ਤੇ ਖੇਡਣਾ
ਵੇਖੋ ਹੁਣ।
ਹੋਰ ਐਵੇਂ ਨਹੀਂ ਡਿਆ, ਉਹਨੂੰ ਸ਼ੌਂਕ ਆ, ਪ੍ਰੈਕਟਿਸ ਕਰਕੇ ਆਂਦਾ ਮੈਂ ਖੇਡਣਾ। ਅਗਲੇ ਨੇ ਟਾਈਮ ਲਾਇਆ ਪੂਰਾ ਇੰਨੇ ਟਾਈਮ ਤੇ ਆਉਣਾ ਤੇ ਇੰਨੇ ਟਾਈਮ ਤੇ ਮੈਂ।
ਹੂੰ ਹੂੰ ਉਹ ਵੇਖੋ ਹੱਥ ਤੇ ਚੜਾ ਲਿਆ, ਪਤਾ ਨਹੀਂ ਕੀ ਆ। ਮੈਨੂੰ ਉਧਰ ਤੂੰ ਧਿਆਨ ਰੱਖੀ।
ਤੇਰੀ ਕਿਤੇ
ਲੱਗ ਜਾ ਕੇ ਵੱਜ ਗਿਆ ਜੀ। ਵੇਖ ਕੇ ਆਈਏ ਟਾਰਗੇਟ ਤੇ ਵੱਜਾ ਕਿ ਮੈਨੂੰ ਨਹੀਂ।
ਉਹ ਦੇਖਦਾ ਹੀ ਨਹੀਂ ਤੇ
ਉਹ ਅੱਖ ਘੁਮਾ ਥੋੜੀ ਬਹੁਤੀ, ਸਾਈਡ ਸੂਟ ਨੂੰ ਕਰ। ਚਲੋ ਵੀਰ ਉਹਨਾਂ ਚਿਰ ਇੱਕ ਹੋਰ ਮਾਰਨ ਲੱਗਾ। ਵੇਖਿਓ।
ਉਹ ਸਿੱਧੀਆਂ ਹੀ ਡਿਆ ਮਾਰਨ।
ਹੈਂ?
ਦੇਖਣ ਨਹੀਂ ਡਿਆ ਸਾਨੂੰ। ਉਹਨੂੰ ਹੀ ਪਤਾ ਆਪਣੇ ਹਿਸਾਬ ਨਾਲ ਸੈੱਟ ਕਰ ਲੈਂਦੇ ਫਿਰ ਵੇਲਾ
ਉਹਨੇ ਆਪਣੇ ਹਿਸਾਬ ਨਾਲ ਵੇਖਣਾ, ਤੁਸੀਂ ਅੱਗੇ ਟਾਰਗੇਟ ਹੀ ਵੇਂਦੇ ਜੀ।
ਖਲੋ ਜਾ ਹੁਣ ਮੈਂ ਵੇਨਾ ਹੁਣ
ਹੁਣ ਹਲਾਈ ਨਾ ਨਾ ਅੱਖ ਥੋੜੀ ਜਿਹੀ ਪਿੱਛੇ ਕਰਿਆ ਕਰਨਾ ਜਾਂ ਗਾਂਹ ਜਾਂ ਪਛਾਂ।
ਆਹੋ ਇਹ ਉਹਨੇ ਮਾਰੀਆਂ ਹੀ ਟਿਕਾਣੇ ਭਰਾਵਾ।
ਹੈਂ?
ਉਹ ਟਿਕਾਣੇ ਮਾਰੀਆਂ ਹੀ।
ਖੱਟੇ ਦੇ ਵਿੱਚ
ਨਾ, ਲਾਲ ਤੇ ਵੱਜੀ ਉਹ।
ਅੱਛਾ।
ਆਈ ਖੱਟੇ ਵੱਜੀ।
ਅੱਛਾ, ਵੇਖ ਕੇ ਆਈਏ।
ਪੂਰੀ ਟਿਕਾਣੇ ਲੱਗੀ ਹੋਰ ਉੱਥੇ ਦਿਖਾ।
ਉੱਥੇ ਵੀਡੀਓ ਬਣਾਉਂਦੇ ਹੁਣ ਜਾ ਕੇ।
ਐਕਸਪੀਰੀਅੰਸ ਵੇਖ ਕਿੰਨੀ ਦੂਰ ਆ।
ਇਹ ਇਹ ਧਿਆਨ ਰੱਖ ਪੂਰਾ, ਜੋ ਵੱਜਦੀ ਜਾ ਕੇ।
ਆਈ ਪੂਰੀ ਸੈਂਟਰ 'ਚ।
ਚਲੋ, ਤੁਹਾਨੂੰ ਵਿਖਾਉਂਦੇ ਹੁਣ ਜਾ ਕੇ। ਉਹ ਟਾਰਗੇਟ ਹੈ।
ਬਹੁਤ ਅੱਛਾ।
ਹੁਣ ਤੁਹਾਨੂੰ ਵਿਖਾਉਂਦੇ ਆ ਵਿੱਚ ਵੱਜਾ। ਸਾਡੇ ਵਰਗੇ ਮਾਰਦੇ ਤਾਂ ਕੋਈ ਤਾਂਹ ਨੂੰ ਜਾਣਾ ਸੀ ਤੇ ਕੋਈ ਠਾਹ ਨੂੰ ਜਾਣਾ ਸੀ। 70 ਮੀਟਰ ਚ ਮਾਰਿਆ ਜੇ ਤੀਰ ਵਿੱਚ ਘਰ।
ਜਿਹੜਾ ਐਂਡਲਾ ਉਹ ਵੱਜਾ ਵਿੱਚ ਪਰ ਲਾਸਟ ਵਾਲਾ।
70 ਮੀਟਰ ਆ ਵੇਖੋ ਟਾਰਗੇਟ ਬਣਾਇਆ।
ਆ ਵੇਖ
ਤਿੰਨ ਮਾਰੇ ਜਾ ਵੇਖੋ, ਤਿੰਨੇ ਵਿੱਚ ਖੱਟੇ ਚ, ਪੀਲੇ ਜੀ 70 ਮੀਟਰ ਚ।
ਕਿੰਨੇ ਵਿੱਚ ਅੱਗੋਂ ਦੀ ਕੱਢੇ ਜਾਂਦੇ।
ਅੰਦਰ ਦੇ ਨਿਕਲ ਗਿਆ ਭਈਆ?
निकल गया।
ਕਹਾਂ ਦੇ?
ये
ਇਹ ਅੱਛਾ। ਵਿੱਚ ਘਰੋਂ ਦੀ ਕੱਢਤਾ 70 ਮੀਟਰ ਚ।
ਸਾਡੇ ਵਰਗੇ ਤੇ ਬੈਠ ਖੇਡਣ ਦੇ ਹੋਏ ਤੇ ਮਰ ਗਿਆ ਇਧਰ ਗਾਈ ਖੁੱਲ ਗਈ ਉਹ ਜਾ ਹੋ ਜਾਗਾ ਤੇ ਤੈਨੂੰ ਕੀ ਮਿਲਣਾ ਬੈਟ ਚੋਂ?
ਆਹ ਵੇਖੋ। ਵੇਖੋ ਇਧਰ। ਉਹਨੇ ਡੱਕਣ ਲਈ ਬੜਾ ਹੀ ਕੁਝ ਲਾਇਆ ਅੰਦਰ।
ਬੜਾ ਵਧੀਆ ਸਿਸਟਮ ਬਣਾਇਆ।
ਪਰਾਲੀ ਲਾ ਲਾ ਕੇ ਪੱਟੀ ਦਾ ਪੱਟੀ ਭਰੀ ਅੰਦਰ। ਚਲੋ ਆ ਵੀ ਨਹੀਂ ਵੀ ਲਾਲ ਤੇ ਵੱਜੀ ਪੀਲੇ ਦੇ ਵਿੱਚ ਹੀ ਵੱਜਦੀ।
ਵਿੱਚ ਹੀ ਵੱਜੀ ਆ।
ਹਨਾ। ਇਹ ਵੀਰ ਜੇ ਮਨ ਐਂਡ ਹੀ ਕਰਾਈ ਜਾਂਦਾ ਐਂਡ ਹੀ।
ਸਿਰਾ ਹੀ।
हम्म।
ਪੂਰਾ ਸਿਰਾ ਨਾ। ਆਹ ਵੇਖੋ ਇਹਨੇ ਰਾਹ ਵੀ ਕਿੱਡਾ ਵਧੀਆ ਬਣਾਇਆ।
कितने साल हो गए आपको करते हुए गेम?
चार।
चार साल हो गए। लेवल में खेली है कि नहीं अभी?
हाँ खूब खेले हैं।
स्टेट में आए हो?
हाँ।
फर्स्ट
फर्स्ट भी सेकंड भी थर्ड भी।
ਅੱਛਾ।
इंडिया के लेवल में भी खेलोगे?
हम्म।
नहीं, वहां पर तो खेलो।
पार्टिसिपेट है मेरा।
पार्टिसिपेट है।
ਠੀਕ ਹੈ।
हम्म।
ਤੇ ਇੱਕ ਦਿਨ ਚ ਕਿੰਨੇ ਚਲਾ ਦਿੰਦੇ
एक दिन से सात सौ आठ सौ।
700 800 ਇੱਕ ਦਿਨ ਚ ਪ੍ਰੈਕਟਿਸ ਕਰਦਾ ਵੀਰ। ਸਵੇਰ ਸ਼ਾਮ ਕੇ?
सुबह शाम।
ਸਵੇਰ ਸ਼ਾਮ। ਮਨ ਐਂਡ ਕਰਾਈ ਜਾਂਦਾ ਸਾਡੇ ਪਿੰਡ ਵਾਲੇ ਥੋੜਾ ਮੈਨੂੰ ਦੱਸ ਓਏ, ਲਾਗੇ ਹੋ ਕੇ ਦੱਸ ਤੂੰ।
ਇੱਕ ਵੀ ਨਹੀਂ ਪਾਸੇ ਵੱਜਾ, ਦੂਰ ਇੱਕ ਨਹੀਂ ਪਾਸੇ ਵੱਜਾ, ਸਾਰੇ ਵਿੱਚ ਵੱਜੇ ਦੇ ਖੱਟੇ ਦੇ।
ਅੱਛਾ।
ਤੇ ਕਿੰਨੀ ਦੂਰ ਆ ਇਹ ਵੀ ਦੱਸ ਉਹਨਾਂ ਨੂੰ।
ਤੁਹਾਨੂੰ ਜ਼ੂਮ ਲਾ ਕੇ ਵਿਖਾਉਣਾ।
ਇਹ ਵੀ ਨਹੀਂ ਕਿ ਲਾਗੇ ਆ, ਦੂਰ ਆ ਪੂਰਾ।
ਆਹ ਵੇਖੋ 70 ਮੀਟਰ ਬੜਾ ਹੁੰਦਾ ਜੇ।
70 ਮੈਂ ਸਾਨੂੰ ਦੇ ਕੋਲ ਕੇ ਨੂੰ ਚੀਜ਼ ਮਾਰਨੀ ਸੋਟੀ ਉਹ ਨਹੀਂ ਵੱਜਦੀ।
ਆ ਵੇਖੋ ਪ੍ਰੈਕਟਿਸ ਲਈ ਬਸ। दूसरा कहाँ पर है जिसमें ये देखो।
भाई कितने लाख का प्रोजेक्ट है पूरा?
पाँच लाख का।
5 ਲੱਖ का है।
ये तीर एक कितने का?
यो पाँच हज़ार का।
नहीं यो ਪੰਜ ਹਜ਼ਾਰ ਦਾ ਇੱਕ। ਗੁੰਮ ਵੀ ਹੋ ਜਾਏਗਾ।
हाँ हो जाएगा।
ਠੀਕ ਫਿਰ 5000 ਗਿਆ।
पाँच हज़ार का।
ਹਵਾ ਦੇ ਨਾਲ ਦਿਸ਼ਾ ਬਦਲਦੀ ਹੈ ਨਾ, ਜੇ ਜ਼ਿਆਦਾ ਹਵਾ ਆਉਂਦੀ ਫਿਰ ਸਾਈਡ ਨੂੰ ਵੀ ਹੋ ਸਕਦਾ। ਹੁਣ ਵੀ ਹਵਾ ਚੱਲਣ ਦੀ ਫਿਰ ਵੀ ਨਿਸ਼ਾਨੇ ਤੇ ਲਾਇਆ ਉਹਨੇ।
ਮੈਂ ਨਾ ਪੂਰਾ ਐਂਡ ਕਰਾਈ ਆਉਂਦਾ।
ਹੁਣ ਹਵਾ ਚੱਲਣ ਦੀ ਆ, ਪੱਤੇ ਵੇਲਾ ਹਿਲਦੇ।
ਆਈ ਗੁਰੂਆ ਮਸ਼ੀਨ ਛੱਡ ਕੇ ਆਏ ਕਿ ਪਤਾ ਨਹੀਂ ਕੀ ਚੀਜ਼ ਆ ਇਹ। ਤੇ ਵੀਰ ਵੱਲ ਆਏ ਫਿਰ ਵੀਰ ਨੇ ਐਂਡ ਕਰਾਈ ਪੂਰੀ। ਚਲੋ ਇਹ ਇਸਕਾ ਪਾਪਾ ਹੈ ਚਾਚਾ ਉਹ ਉਸਕਾ ਪਾਪਾ। ਦੇਖੋ ਬਾਈ ਬਾਈ ਲੱਗਤੇ ਹੈ।
ਤੇ ਇਸਕਾ ਚਾਚਾ। ਮੈਂ ਨਾ ਪੂਰੀ ਐਂਡ ਕਰਾਤਾ ਹੈ। ਇਹ ਕਰ
ਜੇ ਆਪਣੇ ਪੰਜਾਬ 'ਚ ਵੀ ਇਦਾਂ ਗੇਮਾਂ ਕਰਨਾ ਤੇ ਤਰੱਕੀ ਹੋ ਜੇ।
ਅੱਛਾ, ਇਹ ਇਸਕਾ ਪਾਪਾ ਜੇ, ਇਸਕਾ ਚਾਚਾ। ਉਹ ਉਹਨਾਂ ਦਾ ਨਾ 5 ਲੱਖ ਦਾ ਜੇ ਇੱਕ ਤੀਰ।
ਪੂਰਾ ਜ਼ੂਮ ਕਰਕੇ ਵਿਖਾ ਕੀ ਸਿਸਟਮ ਹੈ।
ਚੱਲ ਕੋਈ ਨਹੀਂ, ਦੇਖਦਾ ਹੀ ਆ ਵੀ 70 ਮੀਟਰ ਕਿੰਨੀ ਦੂਰ ਹੁੰਦਾ, 5 ਲੱਖ ਦਾ ਇੱਕ ਆ। ਆ ਦੇਖ।
अमित अमिताभ बच्चन से मिलते हो तो वो रहा उधर।
ਠੀਕ ਆ ਓਏ ਚੱਲੀ ਜਾਂਦੀ ਕਰਮਾਂ ਵਾਲੀ।
ਚੱਲੀ ਜਾਂਦੀ ਤੇ।
ਕਿੱਦਾਂ ਮੀਨੂ?
ਵਧੀਆ ਵਧੀਆ ਜੀ।
ਹੂੰ, ਅੱਜ ਕਿੰਨੀ ਤਰੀਕ ਹੋ ਗਈ?
19 ਤਰੀਕ ਚੌਥਾ ਮਹੀਨਾ 2024।
ਕ- ਆਪਾਂ ਤੁਰਨਾ ਕਿੰਨੀ ਨੂੰ?
ਹੁਣ ਵੇਖਦੇ ਆ ਕੱਲ ਨੂੰ ਜਾਂ ਪਰਸੋਂ ਤੁਰਦੇ ਆ।
ਆਹਾ, ਪਿੰਡ ਚੱਲ ਪੂ ਜਾਂਦੇ ਆ ਜਾਂ ਨਹੀਂ?
ਪਿੰਡ ਸਟਾਰਟ ਹੋ ਹੀ ਗਿਆ ਤਕਰੀਬਨ, ਚੱਲ ਪੈਣਾ।
ਪਰ ਪਿੰਡੋਂ ਫੋਨ ਬੜੇ ਆਉਂਦੇ ਆ। ਇੱਕ ਗੱਲ ਤੈਨੂੰ ਮੀਨੂ ਮੈਂ ਦੱਸਦਾ, ਐਦਾਂ ਦੀਆਂ ਕਣਕਾਂ ਨਾ ਇੱਥੇ ਤੇਲ ਘੱਟ ਲੱਗਣਾ, ਪਿੰਡ ਜ਼ਿਆਦਾ। ਸਹੀ ਗੱਲ ਆ ਨਾ ਫੋਰਮੈਨਾ?
ਜ਼ਿਆਦਾ ਲੱਗਣਾ ਹੈ।
ਪਿੰਡ ਤੇਲ ਬੜਾ ਲੱਗਣਾ ਆਪਣਾ
ਹੁਣ ਇੱਥੇ ਕਣਕਾਂ ਸੁੱਕ ਗਈਆਂ ਪੂਰੀਆਂ।
ਸੁੱਕੀਆਂ ਕਣਕਾਂ
ਉਹ ਇੱਥੇ ਤੇ ਕਣਕਾਂ ਡਿੱਗੀਆਂ ਜਿਹੜੀਆਂ ਨਾ, ਉਹਨਾਂ 'ਚ ਵੀ ਤੇਲ ਕ- ਕ- ਘੱਟ ਹੀ ਖਾਂਦੀ। ਭੱਜੀ ਤੇ ਫਿਰਦੀ ਮਸ਼ੀਨ।
ਪਹਿਲਾਂ ਰਗੰਡ ਰਹੀਆਂ ਰਗੰਡ ਰਹੀਆਂ ਤਿੰਨ ਚਾਰ ਦਿਨ ਹੋਏ।
ਹਾਂ
ਫੋਰਮੈਨ ਆ ਭਾਵੇਂ ਜੋ ਮਰਜੀ ਤੁਹਾਡੇ ਕੋਲ ਨਵੀਂ ਮਸ਼ੀਨ ਆ, kartar ਤੁਹਾਡੇ ਨਾਲ ਰੋਜ਼ ਵੱਧ ਵੱਢਦੀ ਪੰਜ ਕਿੱਲੇ।
ਨਹੀਂ ਨਹੀਂ, ਉਹਦੇ ਨਾਲ ਮੁਕਾਬਲਾ ਨਹੀਂ ਹੁੰਦਾ।
ਹਾਂ।
ਨਾ ਵੀ ਛਿੱਕੇ ਬੰਦੇ ਆ
ਤੁਰਦੀ ਤੁਰਦੀ ਇਹ ਵੀ ਬੜਾ ਮਸ਼ੀਨ।
ਤੁਰਦੀ ਆ, ਪਰ ਨਹੀਂ ਉਹਦੇ ਨਾਲ ਮੁਕਾਬਲਾ ਹੋ ਸਕਦਾ।
ਆਪਾਂ ਤੋਰੇ ਫੇਰੇ ਚ ਹੀ ਰਹਿ ਜਾਂਦੇ ਚੱਲ।
ਆਹ ਵੇਖੋ।
ਹੋਰ ਮੈਂ ਨਾ ਮਸ਼ੀਨ 'ਚ ਫਰਕ ਹੈਗਾ ਉਹ 'ਚ ਬੜੀ ਜਾਨ ਆ ਮਸ਼ੀਨ
ਨਹੀਂ ਵਧੀਆ ਮਸ਼ੀਨ ਇਹ ਵੀ ਬਣਾਈ ਆ ਵਧੀਆ ਯਾਰ, ਪਰ ਸਾਨੂੰ ਸਿਦਕ ਜਿਹਾ ਨਹੀਂ ਆਉਂਦਾ ਵੀ ਜਿੰਨੀ ਉਹ ਤੋਰਦੇ ਹਾਂ
ਤਿਆਰ ਵੀ ਵਧੀਆ ਆ ਉਹ ਲੋਹਾ ਹੀ ਕਰਮਾਂ ਵਾਲਾ।
ਉਹਨੂੰ ਕੰਮ ਵੀ ਬੜਾ ਮਿਲਦਾ ਬਾਬੇ ਦੀ ਕਿਰਪਾ ਨਾਲ, ਉਹ ਪਲਾਟਾਂ 'ਚ ਚੱਲਣ ਦੀ ਆ। ਚੱਲਣ ਤੇ ਇਹ ਵੀ ਡਈ ਪਲਾਟਾਂ ਦੀ, ਪਰ ਉਹਨੂੰ ਜ਼ਿਆਦਾ ਮਿਲਦਾ। ਆ ਵੇਖੋ ਟਰਾਲੇ ਖੜੇ ਵੱਡੇ ਵੱਡੇ।
ਇਹ ਤੇ ਗੱਡੀ ਵਾਲਾ ਵਿਖਾ ਇਧਰ, ਇਹ ਨਹੀਂ ਟਲਣ ਡਿਆ।
ਇੱਧਰ ਇਹ ਨਹੀਂ ਟਲਦੇ ਗੱਡੀਆਂ, ਇੱਕ ਉਹ ਖਲੋਤੀ ਓ, ਇੱਧਰ ਆਹ ਖਲੋਤੀ ਓ। ਆਈਆ ਨਹਾਉਂਦਾ ਐਡਾ ਡੂੰਘਾ ਚ ਬੱਚਾ ਇੰਨਾ ਇੰਨਾ ਪਾਣੀ ਆਉਂਦਾ ਮੈਨੂੰ ਇੱਥੇ। ਇਹ ਸੋਲਰ ਵਾਲੀ ਮੋਟਰ ਆ। ਹਾਂ, ਬੜਾ ਨਜ਼ਾਰਾ ਹੀ ਆ ਗਿਆ ਵੇ।
ਉਹ ਤਾਂ ਹੀ ਨਹੀਂ
ਐਦਾਂ ਚਾਹੀਦੀ ਖੇਤਾਂ 'ਚ ਮੋਟਰ ਹਾਂ ਬਾਈ। ਚੱਲੀ ਜਾਂਦੀ ਆ ਜੀ ਬਾਬੇ ਦੀ ਕਿਰਪਾ ਨਾਲ ਵਧੀਆ। ਤੇ ਦੇਖੋ ਲੰਮੀ ਪੱਟੀ ਆ ਪਰ ਇਹਨੂੰ ਨਹਿਰ ਦੇ ਲਾਗੇ ਪਤਾ ਕਣਕਾਂ ਬੜੀਆਂ ਸੁੱਕ ਗਈਆਂ, ਮਸ਼ੀਨਾਂ ਭੱਜ ਗਈਆਂ ਲੱਗ ਮਸ਼ੀਨ ਕੋਈ ਵੀ ਨਹੀਂ ਰਹਿ ਪੰਜਾਬ ਦੀ। ਬਸ ਜਿਹੜੀਆਂ ਇੱਥੋਂ ਦੀਆਂ ਉਹ ਚੱਲਣ ਡੀਆਂ ਮਸ਼ੀਨ ਇੱਥੇ ਇੱਕੋ ਨਹੀਂ ਰਹਿ ਗਈ ਪੰਜਾਬ ਦੀ। ਬੜੇ ਲੋਕ ਤਰਲੇ ਕੇ ਆਂਦੇ ਨਗਦ ਪੈਸਿਆਂ ਤੇ ਵੱਢੀ ਜਾਓ, ਆਂਦੇ ਨਗਦ ਪੈਸੇ ਲੈ ਕੇ ਵੱਢੀ ਜਾਓ। ਕਿੱਦਾਂ ਬਰਬਾੜ?
ਵਧੀਆ ਵਧੀਆ।
ਮਸ਼ੀਨਾਂ ਤੇ ਭੱਜ ਗਈਆਂ ਸਾਰੀਆਂ ਪੰਜਾਬ।
ਹਾਂਜੀ ਫਿਰ ਕੀ?
ਆਪਾਂ ਵੱਢਾਂਗੇ।
ਆਪਾਂ ਆਪਾਂ ਇੱਥੇ ਪਹਿਲਾਂ ਕਰਕੇ ਚੱਲਾਂਗੇ।
ਆਪਾਂ ਇਦਾਂ ਕਰਦੇ ਜਾਂ ਇੱਕ ਮਸ਼ੀਨ ਲੈ ਜਾਂਗੇ ਤੇ ਇੱਕ ਰਹਿਣ ਦਾਂਗੇ ਕਰ ਵੇਲ ਦਵਾਂਗੇ ਇੱਥੇ।
ਠੀਕ ਹੈ।
ਇੱਥੇ ਕਣਕਾਂ ਬੜੀਆਂ ਸੁੱਕੀਆਂ, ਬੜਾ ਨਜ਼ਾਰਾ ਆਉਣਾ। ਆ ਫੌਜੀ ਅੰਕਲ ਆ, ਇਹਦਾ ਬਾਗ ਆ ਜਿਹੜਾ ਤੁਹਾਨੂੰ ਉਹ ਅੱਗੇ ਸੀ। ਬਸ ਚੱਲੀ ਜਾਂਦੀ ਆ। ਰਾਤੀ 1 ਵਜੇ ਤੱਕ ਚੱਲੀ ਸੀ। ਰਾਤੀ ਫੋਨ ਬੰਦ ਹੋ ਗਿਆ, ਵੀਡੀਓ ਬਣਾਉਣ ਦਾ ਟਾਈਮ ਨਹੀਂ ਮਿਲਿਆ। ਤੇ 1 ਵਜੇ ਤੱਕ ਰਾਤੀ ਚੱਲਦੀ ਰਹੀ। ਹੁਣ ਵੀ 1-2 ਵਜੇ ਤੱਕ ਚੱਲੇਗੀ, ਬੱਦਲ ਅੱਜ ਫਿਰ। ਆਹ ਵੇਖੋ kartar ਆ ਗਈ ਇੱਥੇ। ਪਲਾਟ 'ਚ ਹੀ ਲੱਗੀ ਲੰਬੇ ਜੀ। ਇਹ ਖਿਲਾਰਨੀ ਜ਼ਰੂਰ, ਇੱਧਰ ਲੈ ਆਓ, ਐ ਸਾਈਡ ਹੈਗਾ ਕੰਮ। ਉਹ ਰਾਣੀ ਉਧਰ ਚੱਲਣ ਦੀ ਆ, ਉਹ ਵੇਖੋ। ਇਹ ਆਓ ਜੀ। ਮੀਂਹ ਪਿਆ ਵੀ ਬੇਹਿਸਾਬਾ, ਵੇਖੋ ਸੀ ਮਸ਼ੀਨ ਧੁੱਪ ਗਈ ਆ ਵੇਖੋ। ਦੇਖਦੀ ਜੇ। ਮਸ਼ੀਨ ਧੁੱਪ ਗਈ ਆ, ਲੈ ਵੀ ਉਹ ਡਰਾਈਵਰ ਆ ਗੁੜਚੁੰਨੂ ਹੋਇਆ, ਜਿਹਦਾ ਚੂਹਾ ਨਹੀਂ ਇਹਨੂੰ ਗੁੜਚੁੰਨੂ ਹੋ ਕੇ ਨਿਕਲਦਾ। ਉਦਾਂ ਹੀ ਵਿਚਾਰਾ। ਪਿਆ ਹੀ ਬੜਾ ਸੀ ਮੀਂਹ ਜ਼ਿਆਦਾ ਉੱਥੇ। ਫਿਰ ਅਸੀਂ ਇੱਥੇ ਆ ਗਈ ਤੇ ਫਿਰ।